ਯਾਰ ਵਾਹਣ ਹੀ ਬੜਾ ਲੇਟ ਹੋ ਗਿਆ ਕਣਕ ਬੀਜਣ ਕੰਨੋਂ। ਲੋਕ ਕਹਿ ਤਾਂ ਦਿੰਦੇ ਆ ਵੀ ਕਿਰਾਏ ਤੇ ਵਹਾਲੇ ਲੈ, ਕਿਰਾਏ ਤੇ ਬਜਾਲੇ। ਯਾਰ ਕਿਰਾਏ ਆਪਦੇ ਸੰਦ ਬਿਨਾਂ ਕਾਹਨੂੰ ਗੱਲ ਬਣਦੀ ਆ? ਲੋਕ ਤਾਂ ਮਿੰਨਤਾਂ ਕਢਾਈ ਜਾਂਦੇ ਆ ਲੈ ਕਿਰਾਏ ਯਾਰ। 3 ਦਿਨ ਹੋ ਗਏ ਫੋਨ ਲਾਈ ਜਾਂਦੇ ਨੂੰ, ਬੀਜਣ ਹੀ ਨਹੀਂ ਆਉਂਦਾ ਲੈ। ਕਿਹਦੀ ਮੰਨੇ ਹੁਣ ਯਾਰ, ਲੋਕਾਂ ਦੀ ਮੰਨੇ ਕਿ ਆਪਦੇ ਮਨ ਦੀ ਮੰਨੇ? ਹੁਣ ਲੋਕਾਂ ਪਿੱਛੇ ਲੱਗ ਕੇ ਉਦੋਂ ਗਵਾਂਢੀ ਕਹਿੰਦਾ ਵੀ ਟਰੈਕਟਰ ਵੇਚ ਦੇ ਤੂੰ, ਕਹਿੰਦਾ ਕੀ ਕਰਾਉਣਾ ਵਾਹਣ ਤੇਰੇ ਕੋਲੇ, ਆਂਦਾ ਥੋੜਾ ਗਾ, 6 ਮਹੀਨੇ ਖੜਿਆ ਰਹਿੰਦਾ। ਲੈ ਕੀ ਕਰਗੇ ਹੁਣ? ਚੱਲ ਕੋਈ ਨਹੀਂ, ਐਤਕੀ ਲਾ ਲੈਂਦੇ ਆਗੇ ਫੋਨ, ਇੱਕ ਵਾਰੀ ਫੋਨ ਲਾ ਕੇ ਦੇਖ ਗਏ ਵੀ ਕਿਹੜਾ ਨੰਬਰ ਸੀ ਯਾਰ। ਆਹ ਸੀ ਗੱਲ ਹੈ।
ਹੈਲੋ।
ਹੈਲੋ, ਕੀ ਹਾਲ ਆ ਚਾਚਾ?
ਉਹ ਠੀਕ ਆ ਦੀਪ, ਕੀ ਹਾਲ ਆ ਸ਼ੇਰ ਬੱਗਿਆ?
ਉਹ ਯਾਰ ਹਾਲ ਤਾਂ ਕਾਹਦੇ ਚੰਗੇ ਹੈਗੇ, ਤੂੰ ਬੀਜਣ ਹੀ ਨਹੀਂ ਆਇਆ, ਲਾਰੇ ਹੀ ਲਾਈ ਜਾਂਦਾ ਪਤੰਦਰਾ।
ਓਏ ਆਉਂਗਾ ਯਾਰ, ਮੈਂ ਨਾ ਕਿਸੇ ਦਾ ਹੋਰ ਵਾਹਣ ਬੀਜਣ ਗਿਆ ਵਿਆ ਸੀ।
ਉਹ ਯਾਰ ਤੂੰ ਤਾਂ ਉੱਧਰ ਭੱਜਦੇ ਹੋ ਤੁਸੀਂ ਕਿਰਾਏ ਵਾਲੇ, ਫਿਰ ਗੱਲ ਕਹਿਣੀ ਤਾਂ ਨਹੀਂ ਚਾਹੀਦੀ। ਜਿੱਧਰ ਤੁਹਾਨੂੰ ਵਾਹਣ ਵੱਧ ਮਿਲ ਜਾਂਦਾ ਉੱਧਰ ਭੱਜਦੇ ਹੋ ਤੁਸੀਂ।
ਉਹ ਨਹੀਂ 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 ਯਾਰ ਸ਼ੇਰ ਬੱਗਿਆ, ਇਹੋ ਜੀ ਕੋਈ ਗੱਲ ਨਹੀਂ, ਤੇਰਾ ਵੀ ਉਹਦੇ ਅੱਖ ਨੂੰ ਬੀਜ ਕੇ ਦੇਵਾਂਗੇ ਵਾਹ ਕੇ, ਕੋਈ ਗੱਲ ਨਹੀਂ, ਤੂੰ ਘਬਰਾਉਣਾ ਕਿਹੜੀ ਗੱਲ 'ਚ ਐ?
ਉਹ ਗਰੀਬਾਂ ਦਾ ਕਾਹਨੂੰ ਬੀਜਦੇ ਹੋ ਯਾਰ ਤੁਸੀਂ?
ਬੀਜ ਦਿਆਂਗੇ, ਬੀਜ ਦਿਆਂਗੇ, ਤੂੰ ਟੈਨਸ਼ਨ ਨਾ ਲੈ, ਆਉਣਾ ਮੈਂ ਆਉਣਾ।
ਉਹ ਕਿੱਥੋਂ ਬੀਜ ਦੇਂਗਾ? 3 ਦਿਨ ਹੋ ਗਏ ਤੈਨੂੰ ਯਾਰ ਲਾਰੇ ਲਾਈ ਜਾਂਦੇ ਨੂੰ। ਅੱਜ ਆ ਗਿਆ ਮੈਂ, ਸ਼ਾਮ ਨੂੰ ਆ ਗਿਆ, ਤੜਕੇ ਆ ਗਿਆ, ਹਜੇ ਤੱਕ ਨਹੀਂ ਆਇਆ ਤੂੰ।
ਵਾਹਣ ਬਾਤਾ ਤੇਰਾ?
ਤੇ ਵਾਹਣ ਦਾ ਸੁੱਕੀ ਜਾਂਦਾ ਗਾ।
ਚੱਲ ਮੈਂ ਆਉਣਾ ਹੈਗਾ। ਕਲਟੀਵੇਟਰ ਹੀ ਮਾਰਨਾ ਇਕੱਲੇ ਕਿ ਤਵੀਆਂ ਹੀ ਮਾਰਨੀਆਂ?
ਕਲਟੀਵੇਟਰ ਹੀ ਮਾਰਾਂਗੇ ਇਕੱਲੇ, ਤਵੀਆਂ ਤਾਂ ਮਾਰੀਆਂ ਵਾਂਗਾਂ ਪਹਿਲਾਂ ਹੋਰ ਤੋਂ ਮਰਾ ਲਈਆਂ ਸੀਗੀਆਂ।
ਤੇ ਸੁਹਾਗਾ ਵੀ ਲਿਆਵਾਂ?
ਉਹ ਲੋਕ ਸਹੀ ਕਹਿੰਦੇ ਹੁੰਦੇ ਆ ਕਿ ਕਹਿੰਦੇ ਵੀ ਆਪਦੇ ਸੰਦ ਬਿਨਾਂ ਕਾਹਨੂੰ ਗੱਲ ਬਣਦੀ ਹੈਗੀ। ਕਿਰਾਏ ਕਰੂਏ ਵਾਲੇ ਕਿੱਥੇ ਤੁਸੀਂ ਟਾਈਮ ਤੇ ਬੀਜਦੇ ਹੋ, ਮਿੰਨਤਾਂ ਕਢਾਈ ਜਾਂਦੇ ਹੋ ਤੁਸੀਂ।
ਉਹ ਨਹੀਂ ਨਹੀਂ ਯਾਰ, ਇਹੋ ਜੀ ਕਿਹੜੀ ਗੱਲ ਆ ਯਾਰ, ਤੇਰਾ ਬੀਜ ਕੇ ਦੇਵਾਂਗੇ ਵਾਹਣ, ਲਿਆਉਣਾ ਟਰੈਕਟਰ ਕੱਢ ਕੇ ਮੈਂ ਆਉਣਾ।
ਕਦੋਂ ਤੱਕ ਆਏਗਾ ਹੁਣ ਮੈਨੂੰ ਪੱਕਾ ਦੱਸ ਦੇ, ਨਹੀਂ ਮੈਂ ਹੋਰ ਤੋਂ ਬਜਾ ਲੂੰ ਫਿਰ।
ਬਸ ਮੈਂ ਆ ਜਾਨਾ, ਆ ਜਾਨਾ, ਹੁਣੇ ਆ ਜਾਨਾ ਵਾ। ਆਪਾਂ ਚਾਰ ਕੁ ਰਹਿੰਦੇ ਆ ਨਾ, ਚਾਰ ਕਨਾਲਾਂ ਵਾਹਣ ਰਹਿ ਗਿਆ ਵਾ ਬੀਜਣ ਵਾਲਾ।
ਅੱਛਾ।
ਬਸ ਇਹ ਤੋਂ ਬਾਅਦ ਮੈਂ ਤੇਰਾ ਵਾਹਣ ਹੀ ਆਉਂ।
ਚੱਲ ਠੀਕ ਆ, ਆ ਜਾ।
ਆਉਣਾ ਆਉਣਾ।
ਯਾਰ 3 ਦਿਨ ਪਹਿਲਾਂ ਹੋ ਗਏ ਫੋਨ ਲਾਉਂਦੇ ਨੂੰ ਤੇ ਹੁਣ ਕਹਿੰਦਾ ਮੈਂ ਹੁਣ ਆਉਣਾ ਗਾ। ਚੱਲ ਦੇਖਦੇ ਆਂਗੇ, ਮੈਨੂੰ ਲੱਗਦਾ ਨਹੀਂ ਇਹਦੇ ਲੱਛਣ ਵੀ ਆਊਗਾ। ਚੱਲ ਕੋਈ ਨਹੀਂ, ਪੈਸੇ ਦੇਣ ਵੇਲੇ ਕੱਢੂ ਨੱਕ ਥਾਣੀ ਇਹਨੂੰ ਮੈਂ, ਸੂਈ ਦੇ ਨੱਕੇ ਥਾਣੀ ਕੱਢੂ ਪੈਸੇ ਦੇਣ ਵੇਲੇ। ਹੁਣ ਤਾਂ ਇਹ ਮੇਰੀਆਂ ਮਿੰਨਤਾਂ ਕਰਾਈ ਜਾਂਦਾ ਨਾ, ਉਦੋਂ ਮੈਂ ਇਹਦੀਆਂ ਮਿੰਨਤਾਂ ਕਰਾਊਂ। ਜੇ 50 ਗੇੜੇ ਨਾ ਨਾ ਮਰਾਏ ਤੇ ਮੈਂ ਵੀ ਜੱਟ ਦਾ ਪੁੱਤ ਨਹੀਂ ਫਿਰ।
ਬਾਕੀ ਤਾਂ ਸਾਰਿਆਂ ਦੇ ਰੁਪਈਏ ਆ ਗਏ, ਇੱਕ ਬੰਦੇ ਦੇ ਪੈਸੇ ਰਹਿੰਦੇ ਆ। ਮੈਨੂੰ ਲੱਗਦੀ ਉਹ ਤੋਂ ਲੈ ਕੇ ਅੱਗੇ ਯਾਰ, ਉਹ ਤਾਂ ਤਕਰੀਬਨ ਸਾਰਿਆਂ ਦੇ ਲਈ ਲਏ ਹੋਣਗੇ ਪੈਸੇ। ਇੱਕ ਬੰਦਾ ਰਹਿੰਦਾ ਯਾਰ ਉਹਨਾਂ ਦਾ ਜਿਹਦਾ ਮਗਰੋਂ ਵਾਹਣ ਬੀਜਿਆ ਸੀ, ਉਹਨਾਂ ਤੋਂ ਲੈ ਕੇ ਅੱਗੇ ਚੱਲ ਕੇ ਅੱਗੇ ਯਾਰ।
ਚੱਲਦੇ ਆ। ਭਾਰ ਬੂੜਾ ਹੀ ਬੈਠਿਆ, ਜੇ ਘਰੇ ਹੋਵੇ ਤਾਂ ਵੀ ਚੰਗਾ। ਪਤਾ ਕਰਕੇ ਦੀਪਾ ਹੈਗਾ। ਉਹ ਦੀਪ, ਉਹ ਕੀ ਹਾਲ ਆ ਸ਼ੇਰ ਵਗਿਆ?
ਕਿਹੜਾ? ਉਹ ਕੀ ਹਾਲ ਆ ਚਾਚਾ?
ਮਿਲਣੋਂ ਗਿਲਣੋਂ ਹੀ ਰਹਿ ਗਿਆ ਪਤੰਦਰਾ, ਕਿੱਥੇ ਰਹਿਣਾ ਰੂਨਾ?
ਘਰੇ ਹੀ ਹੁੰਨੇ ਆਗੇ, ਬਸ ਕਣਕ ਬੀਜੀ ਸੀਗੀ, ਉਦੋਂ ਬਾਅਦ ਘਰੇ ਹੀ ਹੁੰਨੇ ਆ।
ਦਰਸ਼ਨ ਹੀ ਨਹੀਂ ਦਿੱਤੇ ਮੁੜ ਕੇ ਕੋਈ ਯਾਰ। ਆਪਣਾ ਉਹ ਮਾੜਾ ਮੋਟਾ ਜਿਹਾ ਹਿਸਾਬ ਕਿਤਾਬ ਜਿਹਾ ਸੀ ਯਾਰ।
ਕਿੰਨੇ ਕੁ ਪੈਸੇ ਬਣ ਗਏ ਸੀਗੇ ਆਪਣੇ?
ਪੈਸੇ ਤਾਂ ਹੁਣ ਤੂੰ ਵੇਖ ਲੈ ਕਿੰਨੇ ਕਾ, ਤੇਰਾ 2 ਕਿੱਲੇ ਵਾਹਣ ਸੀ ਯਾਰ, ਦੋ ਵਾਰੀ ਕਲਟੀਵੇਟਰ ਮਾਰਿਆ, ਦੋ ਵਾਰੀ ਸੁਹਾਗਾ ਮਾਰਿਆ ਤੇ ਬੀਜੀ ਸੀ ਬਸ।
ਹਾਂ, ਕਿੰਨੇ ਘੰਟੇ ਲੱਗੇ ਸੀਗੇ ਆਪਣੇ?
ਘੰਟੇ 3 ਕੁ ਲੱਗੇ ਸੀ ਮੈਨੂੰ ਲੱਗਦਾ ਯਾਰ।
ਅੱਛਾ, ਕਿੰਨਾ ਚੱਲਦਾ ਗਾ ਘੰਟੇ ਦਾ?
1000 ਕੁ ਰੁਪਈਆ ਚੱਲਦਾ ਯਾਰ।
ਹਜ਼ਾਰ ਕੁ?
ਹੂੰ,
3500 ਬਣ ਗਿਆ ਆਪਣਾ।
ਬਸ ਇੰਨੇ ਕੀ ਹੈ।
3500 ਦੇ ਪੈਸੇ ਤਾਂ ਹੈ ਨਹੀਂ ਗੇ ਹੁਣ ਤਾਂ।
ਉਹ ਯਾਰ ਐਂ ਕੋਈ ਜ਼ਰੂਰੀ ਆ, ਤੇਲ ਤੂਲ ਵਾਲਿਆਂ ਦੇ ਦੇਣੇ ਸੀ ਯਾਰ, ਪੈਸੇ ਦੇ ਦਿੰਦਾ ਤਾਂ ਤੇਰੇ ਇੰਨੇ ਰਹਿੰਦੇ ਆ, ਹੋਰ ਤਾਂ ਸਾਰਿਆਂ ਨੇ।
ਤੇ ਤੇਲ ਤੇ ਹੁਣ ਮੇਰੇ ਤੋਂ ਲੈ ਕੇ ਦੇਣੇ ਆਗੇ ਸਾਰੇ ਤੇਲ ਵਾਲਿਆਂ ਨੂੰ?
ਉਹ ਸ਼ੇਰ ਵਗਿਆ, ਹੋਰ ਕੀ ਤੋਂ ਲੈ ਕੇ ਦੇਵਾਂਗੇ? ਤੁਹਾਡੇ ਵਰਗਿਆਂ ਦੇ ਗ੍ਰਾਹਕਾਂ ਕਰੂੰਗਾ ਇਕੱਠੀਆਂ ਕਰਕੇ ਦੇਣੇ ਆ।
ਨਹੀਂ, ਹੋਰ ਦੇ ਵੀ ਬੀਜੀ ਹੋਊ, ਜਿਹਦੀ ਪਹਿਲਾਂ ਬੀਜੀ ਆ,
ਦੇ ਦੇ ਸਾਰਿਆਂ ਨੇ ਪੁੱਤਰਾ, ਤੂੰ ਹੀ ਰਹਿਣਾ ਇਕੱਲਾ।
ਜਿਹਦੀ ਪਹਿਲਾਂ ਬੀਜੀ ਸੀ ਸਾਰਿਆਂ ਨੇ ਦੇ ਤੇ।
ਸਭ ਨੇ ਦੇ ਦੇ, ਇਕੱਲਾ ਤੂੰ ਰਹਿਣਾ। ਪਤਾ ਨਹੀਂ ਤਾਂ ਤੂੰ ਮੇਰੇ ਨਾਲ ਕਰੋੜ ਕੱਢੀ ਜਾਂਦਾ ਵੀ ਤੂੰ ਮੇਰੀਆਂ ਮਿਹਨਤਾਂ ਕਰਾਂਗਾ ਸੀ ਤੇ ਮੈਂ ਤੂੰ ਮੇਰੀਆਂ ਕਰਾਈ ਜਾਂਦਾ।
ਨਹੀਂ ਨਹੀਂ, ਕਰੋੜ ਤਾਂ ਕਾਹਦੀ ਹੈਗੀ, ਪੈਸੇ ਤਾਂ ਹੁਣ ਜਦੋਂ ਤੂੰ ਕੰਮ ਕਰਾਇਆਗਾ, ਕੰਮ ਕੀਤਾਗਾ, ਪੈਸੇ ਤਾਂ ਦੇਣੇ ਹੀ ਦੇਣੇ ਆ ਹੁਣ ਤੇਰੇ।
ਤਾਂ ਹੀ ਦਾਣਿਆ ਨਾ ਆਈ ਮੈਂ, ਮੇਰਾ ਜੀ ਤਾਂ ਕਰਦਾ ਨਹੀਂ ਸੀ ਯਾਰ, ਮੰਗੀ ਜਾਂਦੇ ਆ ਤੇਲ ਵਾਲਿਆਂ ਦੇ ਦੋ ਤਿੰਨ ਫੋਨ ਆ ਕੇ ਜਾਂਦੇ ਯਾਰ, ਪੈਸੇ ਦਿਓ ਪੈਸੇ। ਮੈਂ ਕਿਹਾ ਯਾਰ ਦੇ ਕੇ ਜਾਂਦਾ।
ਤੇ ਪੈਸੇ ਦਾ ਰੁਕਣਾ ਪਊ ਹਜੇ ਚਾਚਾ, ਹਜੇ ਤਾਂ ਨਹੀਂ ਹੱਲ ਤਾਂ ਨਹੀਂ ਹੋਣਾ ਪੈਸਿਆਂ ਦਾ ਹਜੇ।
ਨਹੀਂ ਯਾਰ, ਐਂ ਨਾ ਕਰ ਸ਼ੇਰ ਬਣ ਕੇ, ਤੂੰ ਕੱਲ ਕੁੱਲ ਨੂੰ ਦੇ ਦੀ।
ਨਹੀਂ, ਮਾੜਾ ਮੋਟਾ ਸਬਰ ਜਿਆਦਾ ਕਰ।
ਸਬਰ ਹੀ ਆ ਸ਼ੇਰ ਬੱਗਾ, ਹੁਣ ਤੂੰ ਵੇਖ ਲਾਈ 15 ਦਿਨ ਹੋ ਗਏ ਤੇਰੀ ਕਣਕ ਬੀਜੀ ਨੂੰ, ਆਪਾਂ ਤੈਨੂੰ ਕਿਹਾ ਹੀ ਨਹੀਂ।
ਨਹੀਂ, ਹਜੇ ਹੱਲ ਨਹੀਂ ਹੋਣਾ, ਹਜੇ ਤਾਂ ਪੈਸੇ ਤਾਂ ਘਰੇ ਸਬਜ਼ੀ ਹੁਣ ਹੈ ਨਹੀਂ ਗੇ, ਤੈਨੂੰ ਕਿੱਥੋਂ ਦੇ ਦਈਏ?
ਉਹ ਨਹੀਂ ਯਾਰ ਸਬਜ਼ੀ
ਹਜੇ 2 ਕੁ ਦਿਨ ਰੁਕ, ਮੈਂ 2 ਕੁ ਦਿਨਾਂ ਤੱਕ ਮੈਂ ਪੁੱਛਦਾ ਆੜ੍ਹਤੀਏ ਨੂੰ, ਕਰਦੇ ਆ ਹੱਲ ਤੇਰਾ।
ਚੱਲ ਦੋ ਕੁ ਦਿਨਾਂ ਤਾਈਂ ਦੇ ਦਿਓ, ਦੇ ਦੀ ਸ਼ੇਰ ਬਣ ਕੇ ਯਾਰ।
ਦੇ ਦਾਂ ਚਾਚਾ, ਪੈਸਿਆਂ ਤੇ ਤਾਂ ਹਜੇ 2-3 ਦਿਨ ਲੱਗਣਗੇ। ਤੂੰ ਐਂ ਦੱਸ, ਚਾਹ ਪਾਣੀ ਪਿਆ ਕੇ?
ਉਹ ਚਾਹ ਪਾਣੀ ਤਾਂ ਸ਼ੇਰ ਬੱਗਾ ਤੂੰ ਠੀਕ ਠਾਕ ਹੈ, ਤੇ ਤੂੰ ਪੈਸਿਆਂ ਦਾ ਹੱਲ ਕਰ ਯਾਰ ਜਲਦੀ।
ਉਹ ਪੈਸਿਆਂ ਦਾ ਤਾਂ ਮੈਂ ਕਰਦਾ ਤੇਰਾ, ਛੇਤੀ ਤੋਂ ਛੇਤੀ ਕਰ ਦਾਂਗਾ ਪੈਸਿਆਂ ਦਾ ਹੱਲ।
ਉਹ ਯਾਰ ਛੇਤੀ ਤੋਂ ਛੇਤੀ ਨਹੀਂ, ਮੇਰੇ ਹਾਲ ਦਾ ਬਹੁਤ ਮੰਦਾ ਹਾਲ ਹੋਇਆ ਪਿਆ, ਤੂੰ ਪੈਸਿਆਂ ਦਾ ਹੱਲ ਕਰਕੇ ਦੇ ਸ਼ੇਰ ਬਣ ਕੇ। ਫੋਨ ਤੇ ਫੋਨ ਆਈ ਜਾਂਦਾ, ਮੁੜ ਕੇ ਤੇਲ ਨਹੀਂ ਪਾਉਣਾ ਉਹਨਾਂ ਨੇ।
ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਕਰ ਦਾਂਗਾ।
ਚਾਹ ਪਾਣੀ ਦਾ ਓਕੇ ਆ ਕੰਮ, ਤੂੰ ਪੈਸਿਆਂ ਦਾ ਹੱਲ ਕਰਕੇ ਦੇ।
ਕੋਈ ਨਹੀਂ, ਕੋਈ ਨਹੀਂ, ਪੈਸਿਆਂ ਦੀ ਕਰਦਾ ਮੈਂ ਛੇਤੀ।
ਮੈਨੂੰ ਤਾਂ ਐਂ ਲੱਗਦਾ ਵੀ ਇਹਨੇ ਮਿਹਨਤਾਂ ਕਢਾਈਆਂ ਸੀ ਬਾਣ ਬਾਉਣ ਵੇਲੇ ਤੇ ਆਪਣੀਆਂ ਤਾਂ ਹੀ ਮਿਹਨਤਾਂ। ਬਹੁਤ ਲਹੂ ਪੀਤਾ ਇਹ ਬੰਦੇ ਨੇ ਯਾਰ, ਕੱਲਾ ਇਹੀ ਬੰਦਾ ਅੜਿਆ ਆਉਂਦਾ ਪਤੰਦਰ ਨੇ ਪੈਸਿਆਂ ਦਾ ਨਾਂ ਹੀ ਨਹੀਂ ਲੈਂਦਾ ਦੇਣ ਦਾ। ਕੀ ਯਾਰ ਹੱਲ ਕਰੇ? ਮੈਨੂੰ ਲੱਗਦੀ ਇਹ ਆਪਣੀਆਂ ਮਿਹਨਤਾਂ ਕਰਾਈ ਜਾਂਦਾ ਪਤੰਦਰ, ਇਹਨੇ ਪੈਸੇ ਕੀ ਦੇਣੇ ਦੇਣੇ ਆ ਮੁਸ਼ਕਿਲ। ਪੈਸਿਆਂ ਵਾਲੇ ਨਾਲ ਕਰਦਾ ਗੱਲ ਅੱਜ ਮੈਂ, ਇਹ ਮਿਲ ਗਿਆ ਤਾਂ।
ਉਹ ਦੀਪੇ, ਉਹ ਦੀਪਿਆ, ਮੈਨੂੰ ਲੱਗਦੀ ਘਰੇ ਹੋਵੇ ਤਾਂ ਵੀ ਚੰਗਾ। ਉਹ ਹੋਰ ਵੀ ਸ਼ੇਰ ਵਗਿਆ।
ਉਹ ਫੇਰ ਆ ਗਿਆ ਚਾਚਾ ਯਾਰ ਤੂੰ।
ਉਹ ਯਾਰ ਫੇਰ ਆਉਣ ਵਾਲੀ ਤਾਂ ਕੋਈ ਗੱਲ ਨਹੀਂ ਯਾਰ, ਪੈਸੇ ਲੈਣੇ ਆ ਪਤੰਦਰਾ, ਅਸੀਂ ਊਂ ਹੀ ਗੇੜੇ ਮਰਾਈ ਜਾਣਾ, ਕੀ ਚੱਕਰ ਹੈ ਤੇਰਾ?
ਯਾਰ ਪੈਸਿਆਂ ਦਾ ਹੱਲ ਤਾਂ ਹਜੇ ਵੀ ਨਹੀਂ ਹੋਇਆਗਾ।
ਉਹ ਯਾਰ ਐਂ ਕਿਵੇਂ ਨਹੀਂ ਹੋਇਆ ਯਾਰ, ਇਹ ਤਾਂ ਬਹੁਤ ਮਾੜੀ ਗੱਲ ਆ ਤੇਰੀ ਸ਼ੇਰ ਬੱਗਿਆ ਯਾਰ, ਐਂ ਨਾ ਕਰਿਆ ਕਰੋ ਯਾਰ ਤੁਸੀਂ ਕੰਮ ਕਰਾ ਕਰੂ ਕੇ ਨਾ ਮਗਰੋਂ ਤੁਸੀਂ ਫਿਰ ਅਜੇ ਦਾ ਹੱਲ ਨਹੀਂ ਹੋਇਆ, ਹਜੇ ਦਾ ਹੱਲ।
ਯਾਰ ਮੈਨੂੰ ਤਾਂ ਆਪ ਟੈਨਸ਼ਨ ਲੱਗੀ ਪਈ ਆ ਵੀ ਤੇਰੇ ਪੈਸੇ ਦੇ ਗਏ, ਮੈਨੂੰ ਤਾਂ ਆਪ ਨਹੀਂ ਨੀਂਦ ਆਉਂਦੀ।
ਉਹ ਨੀਂਦ ਆਉਣ ਵਾਲੀ ਗੱਲ ਨਹੀਂ ਹੁੰਦੀ ਯਾਰ, ਮੇਰਾ ਹੱਲ ਕਰਕੇ ਦੇ, ਕਿਵੇਂ ਮਰਜ਼ੀ ਕਰਕੇ ਦੇ, ਮੈਨੂੰ ਨਹੀਂ ਪਤਾ।
ਯਾਰ ਹੱਲ ਕਿੱਥੋਂ ਕਰਦਾ ਮੈਂ, ਤੇਰੇ ਹੱਲ 'ਚ ਹੀ ਉਦੋਂ ਦਾ ਕਰੀ ਜਾਣਾ ਆ, ਪਰਸੋਂ ਦਾ ਆ ਕੇ ਗਿਆ ਹਜੇ ਤੂੰ।
ਉਹ ਪਰਸੋਂ ਖਸਮਾ ਤੂੰ ਮੈਨੂੰ ਕਿਹਾ ਸੀ ਪਰਸੋਂ ਆ ਜੀ ਚਾਚਾ, ਮੈਂ ਪਰਸੋਂ ਆਇਆ।
ਤੈਨੂੰ 3-4 ਦਿਨ ਕਹੇ ਸੀ ਤੈਨੂੰ।
ਨਹੀਂ ਨਹੀਂ ਯਾਰ ਮੈਨੂੰ ਕੋਈ ਪਤਾ ਨਹੀਂ, ਪੈਸੇ ਰੱਖ
ਤੇ
ਤੇ ਮੈਂ ਪੈਸੇ ਦੇਣੇ ਆ ਉਹਨਾਂ ਦੇ।
ਪੈਸਿਆਂ ਦਾ ਹੱਲ ਹੋਇਆ ਹੀ ਨਹੀਂ, ਮੈਂ ਕਿੱਥੋਂ ਦੇ ਦਿਆਂ?
ਐ ਨਹੀਂ ਯਾਰ ਕੰਮ ਲੋਟ ਆਉਂਦਾ ਹੁੰਦਾ ਪੁੱਤਰਾ, ਐ ਲੋਟ ਨਹੀਂ ਆਉਂਦਾ ਹੁੰਦਾ ਕੰਮ।
ਹਾਂ
ਤੁਸੀਂ ਮੈਂ ਤੂੰ ਐ ਦੱਸ ਦੇ ਵੀ ਮੈਂ ਕੋਈ ਮਾੜਾ ਕੰਮ ਕਰਿਆ ਤੇਰਾ?
ਉਹ ਮਾੜਾ ਤਾਂ ਨਹੀਂ ਕਰਿਆਗਾ, ਕਣਕ ਹੀ ਬੀਜੀ ਹੈਗੀ ਖਾਣ ਨੂੰ।
ਫੇਰ ਦੱਸ, ਫੇਰ ਦੱਸ, ਫੇਰ ਤੇਰਾ ਹੱਕ ਬਣਦਾ ਯਾਰ।
ਯਾਰ ਪੈਸੇ
ਤੂੰ ਪਹਿਲੇ ਬੋਲ ਘਰੇ ਪੈਸੇ ਫੜਾ ਕੇ ਆਉਣੇ ਸੀ, ਹੁਣ ਮੈਨੂੰ ਤੂੰ ਤਾਂ ਪਤਾ
ਕਿਉਂ ਪਹਿਲੇ ਬੋਲ ਨੂੰ ਕਿਹੜਾ ਤੂੰ ਪਹਿਲੀ ਵਾਰੀ ਚ ਹੀ ਬੀਜਤੀ ਸੀਗੀ।
ਨਾ, ਇਹਦਾ ਮਤਲਬ ਫਿਰ ਹੁਣ ਤੂੰ ਮੇਰੇ ਨਾਲ ਰੰਜਿਸ਼ ਕੱਢਦਾ ਹੋ।
ਉਹ ਰੰਜਸ ਨਹੀਂ ਕੱਢਦਾ ਮੈਂ।
ਹੋਰ ਫੇਰ ਤੂੰ ਪੈਸੇ ਦੇਣ ਦਾ ਹੱਕ ਹੈ ਨਾ ਤੇਰਾ।
ਨਹੀਂ ਨਹੀਂ ਰੰਜਸ ਨਹੀਂ, ਪੈਸਿਆਂ ਦਾ ਹੱਲ ਹੀ ਨਹੀਂ ਹੁੰਦਾ ਪੈਸਿਆਂ ਦਾ ਕਿਸੇ ਪਾਸੋਂ।
ਹੱਲ ਦਾ ਕੰਮ ਨਹੀਂ ਯਾਰ ਸ਼ੇਰ ਵਗਿਆ, ਹੁਣ ਤੇਲ ਕੋਲੋਂ ਫੂਕ ਕੇ ਤਾਂ ਤੂੰ ਦੱਸ ਦੇ ਵੀ ਯਾਰ ਟਾਈਮ ਪਾਸ ਇੰਨੀ ਕਿੰਨੀ ਕੁ ਬਚਤ ਹੈ ਕਿਰਾਏ ਵਾਲਿਆਂ ਨੂੰ, ਤਾਂ ਹੀ ਤਾਂ ਕੋਈ ਸਾਰਾ ਖੜਾ ਛੱਡੀ ਬੈਠੇ ਆ ਲੋਕ, ਤਾਂ ਹੀ ਨਹੀਂ ਵੀ ਬੀਜ ਦਾ ਕਿਸੇ ਨਾ ਕਿਸੇ ਦੀ।
ਉਹ ਬਚਤ ਹੈਗੀ ਹੈਗੀ ਤਾਂ ਹੀ।
ਅਗਲਾ ਕਹਿੰਦਾ ਯਾਰ ਬਾਈ ਟਾਈਮ ਹੈ ਨਹੀਂ, ਟਾਈਮ ਤਾਂ ਹੀ ਕਹਿੰਦਾ ਅਗਲਾ, ਆਹ ਗੱਲ ਦਾ ਮਾਰਾ ਕਹਿੰਦਾ ਟਾਈਮ ਹੈ ਨਹੀਂ। ਹਾਂ ਵੀ ਕਰਤਾ ਹੱਲ।
ਯਾਰ ਹੱਲ ਨਗਦ ਤਾਂ ਹੈ ਨਹੀਂ ਗੇ ਹੁਣ।
ਉਹ ਯਾਰ ਛੇਕੜ ਨੂੰ ਗੂਗਲ ਪੇ ਹੀ ਕਰਦੇ ਪਤੰਦਰਾ, ਤੁਹਾਡੇ ਖਾਤਿਆਂ 'ਚ ਵੀ ਪੈਸੇ ਹੁੰਦੇ ਆ, ਐਡੀ ਕੀ ਗੱਲ ਆ ਯਾਰ।
ਉਹ ਗੂਗਲ ਪੇ ਯਾਰ ਕਰ ਦਿੰਦੇ ਆ, ਚੱਲ ਗੂਗਲ ਪੇ ਕਰਾ ਲਾ।
ਹੋਰ ਯਾਰ ਕਰ ਹੱਲ ਸ਼ੇਰ ਬਣ ਕੇ, ਐ ਨਹੀਂ ਲੋਟ ਹੁੰਦਾ ਹੁੰਦਾ ਯਾਰ।
ਨੰਬਰ ਕਿੰਨਾ ਗਾ?
ਨੰਬਰ ਹੈਗਾ 9985849153, ਇਹ ਦੇਖਾ ਚੱਲਦਾ ਗੂਗਲ ਪੇ ਵੀ ਇਹਦੇ ਤੇ। ਹੋਰ ਯਾਰ ਪੈਸੇ ਨਹੀਂ, ਮੈਂ ਤੈਨੂੰ ਕਹਿੰਦਾ ਨਹੀਂ ਸ਼ੇਰ ਬੱਗਿਆ, ਪੈਸਾ ਬਿਨਾਂ ਨਾ ਕੰਮ ਅੜ ਜਾਂਦਾ ਯਾਰ, ਸਾਰੇ ਕੰਮ ਤੈਨੂੰ ਪਤਾ ਰੁਪਈਆ ਨਾਲ।
ਆ ਤੂੰ ਐਵੇਂ ਗਈ ਨਾ, ਕਿਸੇ ਨੇ ਨਹੀਂ ਦਿੱਤੇ ਤੈਨੂੰ ਹਜੇ ਯਾਰ।
ਉਹ ਸਾਰਿਆਂ ਨੇ ਦੇ ਤੇ, ਤੂੰ ਮੇਰੇ ਨਾਲ ਚੱਲ, ਤੈਨੂੰ ਕਾਪੀ ਵਿਖਾ ਦਿੰਦਾ। ਝੀਟਾਂ ਮਾਰੀਆਂ ਪਈਆਂ, ਇਕੱਲਾ ਤੂੰ ਹੀ ਰਹਿੰਦਾ ਸੀ, ਤੇਰਾ ਵਾਣ ਹੋ ਗਏ ਵੇਖਾਂ।
ਆ ਹੋ ਗਏ ਲੈ, ਦੇਖ ਲੈ ਇਹਦੀ ਦੇਖ ਲੈ।
ਬਸ ਠੀਕ ਆ, ਠੀਕ ਆ, ਧੰਨਵਾਦ, ਜਿਉਂਦਾ ਰਹਿ।
ਠੀਕ ਆ ਠੀਕ ਆ, ਗਾਂਹ ਵਾਸਤੇ ਵੀ ਵਾਹਿਆ ਕਰਾਂਗੇ, ਠੀਕ ਆ।
ਬਸ ਮੈਂ ਕੋਈ ਗੱਲ ਨਹੀਂ, ਗਾਂਹ ਵਾਸਤੇ ਤਾਂ ਜਦੋਂ ਵਾਹੁਣਾ ਹੋਇਆ ਉਦੋਂ ਸੋਚਾਂਗੇ। ਪਤੰਦਰ ਨੇ ਲੋੜਾ ਹੀ ਲਿਆਤਾ, ਪਤੰਦਰ ਇੰਨੇ ਇੰਨੇ ਦਿਨ ਹੁੰਦੇ ਆ, ਸਾਰਾ ਪਤੰਦਰ ਨੇ ਫੱਟੇ ਹੀ ਚੱਕ ਤੇ।